ਆਪਾਂ ਜਾਣਾ ਪਹਿਲੀ ਵਾਰ ਸਹੁਰੇ, ਤੇ ਜਾਈਏ ਕਿਵੇਂ? ਸੰਗ ਵੀ ਬਾਹਲੀ ਲੱਗਦੀ ਐ। ਕਿਹਨੂੰ ਲੈ ਕੇ ਜਾਈਏ? ਬੱਬੂ ਨੂੰ ਲੈ ਜਾਂਦੇ ਆ। ਉਹ ਪਤੰਦਰ ਜਮੇ ਨਹੀਂ ਸੰਗਦਾ, ਉਹ ਤਾਂ ਫੱਟੇ ਚੱਕ ਦੂਗਾ। ਲੈ ਹੁਣੀ ਕਰਦੇ ਆ। ਲੈ ਬਾਈ। ਹਾਂ ਹਾਂ, ਲੱਗ ਗਿਆ। ਹਾਂ ਬਾਈ ਬੱਬੂ, ਬੱਬੂ, ਮੈਂ ਆਪਣਾ ਸੇਠ ਫੱਤੂ ਬੋਲਦਾ ਹਾਂ, ਤੁਹਾਡੇ ਪਿੰਡ ਵਾਲਾ। ਅੱਛਾ ਬੱਬੂ, ਤੇਰੇ ਤੇ ਕੋਈ ਕੰਮ ਸੀ ਬੜਾ ਬਾਈ ਜ਼ਰੂਰੀ। ਕਿੱਥੇ ਆ ਤੂੰ? ਹਾਂ ਬਾਈ, ਅੱਛਾ ਠੀਕ ਹੈ। ਮੈਂ ਤਾਂ ਆਪਣੀ ਉਹ ਦੁਕਾਨ ਨਹੀਂ ਜਿਹੜੀ ਨੁੱਕਰ ਤੇ, ਜਿੱਥੇ ਆ ਤੇਰੀ ਭਰਜਾਈ ਸੀਮਾ ਬਹਿੰਦੀ ਹੁੰਦੀ ਆ, ਹਾਂ ਉਹਦੇ ਮਗਰਲੇ ਪਾਸੇ ਪਲਾਟ ਆ, ਉੱਥੇ ਪਲਾਟ 'ਚ ਬੈਠਾ। ਆ ਜਾ, ਜਲਦੀ ਆ ਜਾ। ਠੀਕ ਹੈ। ਆਇਆ ਨਹੀਂ? ਉਹ ਹਾਏ, ਆ ਜਾ ਓਏ ਬੱਬੂ, ਆ ਜਾ।
ਪਤਾ ਨਹੀਂ ਪਤੰਦਰ ਨੂੰ ਸੇਠ ਨੂੰ ਕੀ ਕੰਮ ਆ, ਦੁਪਹਿਰੇ ਦੁਪਹਿਰੇ 10 ਮਿੰਟ ਬਹਿਣ ਵੀ ਨਹੀਂ ਦਿੰਦਾ। ਚੱਲ ਪੁੱਛਦੇ ਆਂ ਕੀ ਆਂਹਦਾ। ਕਿਵੇਂ ਸੇਠਾ?
ਠੀਕ ਹੈ। ਓਹੋ ਮਾਰਤਾ ਸੀ।
ਕੀ ਹੋ ਗਿਆ?
ਉਹ ਕੁਛ ਨਹੀਂ ਭਰਾਵਾ।
ਕਿਵੇਂ ਯਾਦ ਕੀਤਾ ਅੱਜ?
ਲੈ ਯਾਦ ਕਰ ਲਿਆ, ਹੋ ਯਾਰਾਂ ਦੋਸਤਾਂ ਦਾ ਕੀ ਸੁੱਖ ਹੋਇਆ, ਯਾਦ ਕਰਨਾ ਪੈਂਦਾ ਹੈ।
ਤਾਂ ਠੀਕ ਹੈ।
ਤੈਨੂੰ ਪਤਾ ਹੀ ਹੈ ਬੱਬੂ, ਨਵਾਂ ਨਵਾਂ ਵਿਆਹ ਹੋਇਆ ਤੇ ਤੇਰੀ ਭਰਜਾਈ ਸੀਮਾ ਗਈ ਹੋਈ ਹੈ ਪੇਕੇ। ਮੈਨੂੰ ਲੱਗਦੀ ਹੈ ਭਰਾਵਾ ਆ ਸੰਗ ਬਾਹਲੀ। ਤੇ ਮੈਂ ਆਖਿਆ ਵੀ ਕਿਹਨੂੰ ਲੈ ਕੇ ਜਾਵਾਂ ਨਾਲ, ਫੇਰ ਮੇਰੇ ਯਾਦ ਆਇਆ ਵੀ ਬਾਈ ਬੱਬੂ ਨੂੰ ਲੈ ਜਾਂਦੇ ਆ, ਤੂੰ ਫੇਰ ਵੀ ਹੰਢਿਆ ਹੋਇਆ ਬੰਦਾ ਹੈ, ਸੰਗ ਘੱਟ ਮੰਨਦਾ। ਬਸ ਭਰਾਵਾ, ਮੇਰਾ ਤਾਂ ਆਹੀ ਕੰਮ ਕਰਨਾ, ਫਿਰ ਨਾਲ ਚੱਲ।
ਠੀਕ ਹੈ। ਅੱਜ ਸੇਠ ਲੋਟ ਆਏ ਤੇ ਅੱਜ ਧਰਦੇ ਚਿੱਪ। ਸੇਠਾ, ਤੇਰੇ ਨਾਲ ਮੈਂ ਜਾ ਤਾਂ ਵੜੂੰਗਾ।
ਹਾਂ ਠੀਕ ਹੈ।
ਠੀਕ ਹੈ, ਪਰ ਮੈਂ ਇੱਕ ਸ਼ਰਤ ਆੜੀ ਮੇਰੀ 10,000 ਰੁਪਏ ਦੀ।
ਉਹ ਕੀ?
ਤੂੰ ਉੱਥੇ ਜਾ ਕੇ ਗੁੱਸਾ ਨਹੀਂ ਕਰਨਾ।
ਲੈ, ਗੁੱਸੇ ਦੀ ਕੀ ਗੱਲ ਕਰਦਾ, ਆਪਾਂ ਤਾਂ ਨਹੀਂ ਗੁੱਸਾ ਮੰਨਦੇ, ਨਾਲੇ ਇਹ ਗੁੱਸਾ ਮੰਨਣ ਵਾਲੇ ਆਪਾਂ ਹੈ ਹੀ ਨਹੀਂ।
ਬਸ ਠੀਕ ਹੈ ਸੇਠਾ, ਜੇ ਤੂੰ ਗੁੱਸਾ ਕਰ ਗਿਆ, ਮੈਂ 10,000 ਦੀ ਸ਼ਰਤ ਜਿੱਤ ਜੂੰ।
ਉਹ ਕੋਈ ਗੱਲ ਨਹੀਂ, ਤੇਰੇ ਨਾਲੋਂ ਪੈਸੇ ਚੰਗੇ ਆ।
ਬਸ ਠੀਕ ਹੈ ਫਿਰ।
ਠੀਕ ਹੈ, ਤਿਆਰ ਆ ਆਪਣਾ?
ਜਮਾ ਮਹਾ ਯਾਰ, ਧਰੂੰ ਚਿੱਪਾ ਤੇਰੇ ਤੇ।
ਉਹ ਕੀ ਹਾਲ ਆ ਮੱਘਰ ਸਿਆਂ, ਠੀਕ ਹੈ?
ਹੋਰ ਠੀਕ ਠਾਕ, ਤੂੰ ਸੁਣਾ ਸੇਠ, ਕਿਵੇਂ ਆ?
ਹਾਂ ਵਧੀਆ ਭਾਈ, ਵਧੀਆ, ਠੀਕ ਹੈ।
ਹੋਰ ਕੀ ਸਲਾਹਾਂ ਕਰੀ ਜਾਂਦੇ ਹੋ?
ਸਲਾਹਾਂ ਤਾਂ ਮੱਘਰ ਇਹ ਆ ਯਾਰ, ਸਹੁਰੀਂ ਲੈ ਕੇ ਜਾਂਦਾ ਮੈਨੂੰ ਇਹ।
ਉਹ ਸੇਠਾ, ਤੈਨੂੰ ਕਿੰਨੇ ਵਾਰੀ ਸਮਝਾਇਆ, ਜੱਟਾਂ ਨਾਲ ਨਾ ਪੰਗੇ ਲਿਆ ਕਰ।
ਉਹ ਮੱਘਰ ਸਿਆਂ, ਤੈਨੂੰ ਚੰਗਾ ਭਲਾ ਪਤਾ ਹੈਗਾ ਵੀ ਨਵਾਂ ਨਵਾਂ ਤਾਂ ਵਿਆਹ ਹੋਇਆ, ਹੁਣ ਤੈਨੂੰ ਬੁੱਢੇ ਬੰਦੇ ਨੂੰ ਲਿਜਾਊਂਗਾ? ਓਏ ਮੈਂ ਤਾਂ ਯਾਰ ਬੱਬੂ ਨੂੰ ਲੈ ਕੇ ਜਾਊਂਗਾ।
ਠੀਕ ਆ ਸੇਠਾ, ਜੇ ਨਹੀਂ ਮੰਨਣੀ ਹੁਣ ਮੇਰੀ, ਠੀਕ ਆ, ਜਦੋਂ ਕੋਈ ਪੁੱਠਾ ਪੰਗਾ ਪੈ ਗਿਆ, ਉਦੋਂ ਸਿਆਣੇ ਕੰਮ ਆਉਣਗੇ। ਠੀਕ ਆ, ਕਰ ਲੈ ਆਪਦੀ ਮਰਜ਼ੀ, ਮੈਂ ਚੱਲਿਆ।
ਆ ਦੇਖ ਲੈ ਸੇਠਾ, ਤੁਰਿਆ ਜਾਂਦਾ ਮੱਗਰ ਹੋਰ ਇੱਕ ਪੰਗਾ ਕਰ ਗਿਆ ਲੈ।
ਬਸ ਜਿਹੜਾ ਕੁਝ ਕਰ ਗਿਆ ਕਰ ਗਿਆ, ਪਰ ਤੂੰ ਜ਼ਰੂਰ ਤਿਆਰ ਰਹੀਂ।
ਮੈਂ ਤਾਂ ਤਿਆਰ ਹੀ ਐ।
ਬਸ ਠੀਕ ਹੈ।
ਹਾਂ।
ਮੈਂ ਕੱਪੜੇ ਕੁਪੜੇ ਪਾ ਕੇ ਤਿਆਰ ਹੀ ਹੁੰਨਾ ਜਾ ਕੇ, ਤੇ ਤੂੰ ਵੀ ਕੱਪੜੇ ਕੁਪੜੇ ਪਾ ਕੇ ਆ ਜਾ।
ਬਸ ਚੱਲ।
ਠੀਕ ਹੈ।
ਚੱਲ।
ਆ ਜੀ।
ਆ ਗਿਆ ਮੈਂ। ਹਾਂ, ਕਿਉਂ ਟੈਨਸ਼ਨ ਮੰਨਦਾ?
ਬਸ ਬਸ, ਰੋਕਣਾ ਕਮਰਾ ਇੱਧਰ ਹੀ ਬਾੜਨਾ ਪਾ ਕੇ।
ਐਸਾ ਕਮਰੇ 'ਚ ਹੀ ਲਾ ਦਿੰਦੇ ਨਾ ਸੇਠਾ।
ਉਹ ਤੁਹਾਡੀ ਗੱਲ ਕੁਛ ਹੋਰ ਆ ਭਾਈ, ਇਹ ਤੇ ਆ ਜਾ।
ਅੱਛਾ।
ਬਸ ਮਾੜਾ ਜਿਹਾ ਧਿਆਨ ਨਾਲ।
ਬੇਫਿਕਰ ਹੋ ਜਾ ਸੇਠਾ। ਸ਼ਰਤ ਜ਼ਿਆਦਾ ਨਾ।
ਓਹੋ, ਕਿਉਂ ਟੈਨਸ਼ਨ ਲੈਂਦਾ? ਮੇਰੇ ਯਾਦ ਹੈ।
ਮੁੱਕਰੀ ਨਾ।
ਓਏ ਲੈ, ਕਮਾਲ ਕਰਦਾ ਹੈ। ਹੁਣ ਮੁੱਕਰਾਂਗੇ ਆਪਾਂ? ਚਾਹ ਪਾਣੀ ਤਾਂ ਪੀ ਲਈਏ ਆਪਣਾ। ਭਰਜਾਈ ਦਾ ਤੇ ਚਾਹ ਪਾਣੀ ਪਿਆਊ ਤੈਨੂੰ।
ਚੱਲ।
ਚੱਲ। ਸੀਮਾ, ਮੈਂ ਆ ਗਿਆ।
ਸਤਿ ਸ੍ਰੀ ਅਕਾਲ ਜੀ। ਬੈਠੋ ਜੀ, ਮੈਂ ਪਾਣੀ ਲੈ ਕੇ ਆਉਂਦੀ।
ਐ ਦੇਖਿਆ ਬੱਬੂ, ਆਏ ਹੁੰਦੇ ਆ ਭਾਈ ਸਾਰਾ ਸੇਵਾ, ਠੰਡਾ ਠੰਡਾ ਪਾਣੀ ਪਿਆਦਾ। ਤੇ ਹੁਣ ਦੇਖੀ, ਚਾਹ ਵੀ ਆਪਾਂ ਨੂੰ ਲੌਂਗ ਇਲਾਇਚੀ ਵਾਲੀ ਪਿਆਊਗੀ। ਠੀਕ ਹੈ?
ਠੀਕ ਹੈ, ਠੀਕ ਹੈ।
ਹਾਂ।
ਵਧੀਆ, ਹੁਣ ਤੂੰ ਇੱਥੇ ਘਬਰਾਈ ਨਾ।
ਆਪਾਂ ਘਬਰਾਉਣੇ ਕਿਹਦੇ ਵਾਸਤੇ ਆ? ਤੂੰ ਹੈਗਾ ਨਾ?
ਹਾਂ, ਮੈਂ ਤਾਂ ਹੈਗਾ।
ਬਸ ਆਪਾਂ ਘਬਰਾਉਂਦੇ ਨਹੀਂ।
ਹਾਂ।
ਠੀਕ ਹੈ। ਆ ਆ ਆ।
ਤਕੜੇ ਹੋ?
ਹਾਂ ਜੀ।
ਔਰ ਦੁਕਾਨਦਾਰੀ ਚੰਗੀ ਚੱਲ ਰਹੀ ਹੈ ਆਪਣੀ?
ਹਾਂ, ਵਧੀਆ ਵਧੀਆ ਜੀ। ਆ ਬੈਠੋ ਜੀ।
ਹਾਂ, ਬਸ ਬੈਠੇ।
ਆ ਬੈਠੋ।
ਹਾਂ, ਸੀਮਾ ਨੂੰ ਕਹਿਤਾ ਸੀਗਾ, ਚਾਹ ਪਾਣੀ ਫੜਾਤਾ ਸੀਮਾ ਨੇ?
ਮੈਂ ਬਸ ਆਉਂਦੀ ਆ।
ਅੱਛਾ, ਸੀਮਾ ਪੁੱਤ,
ਹਾਂਜੀ।
ਚਾਹ ਪਾਣੀ ਲਿਆ ਪੁੱਤ।
ਬਣੀ ਜਾਂਦਾ ਜੀ।
ਚੰਗਾ, ਮੈਂ ਮਾੜਾ ਜਿਹਾ ਕੰਮ ਜਾ ਆਵਾਂ ਆਉਣਾ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ।
ਇਹ ਆਪਣੇ ਸਹੁਰਾ ਸਾਹਿਬ ਹੈ।
ਆਪਣੇ ਨਹੀਂ, ਤੇਰੇ ਹੈ।
ਉਹ ਮੇਰੇ ਨਾਲ ਗੱਲ ਤਾਂ ਠੀਕ ਹੈ, ਸਹੁਰਾ ਸਾਹਿਬ ਆਪਣੇ ਇਹ।
ਠੀਕ ਹੈ।
ਹਾਂ।
ਤੂੰ ਨਹੀਂ ਖਾ, ਉਹ ਸੇਠਾ, ਤੂੰ ਨਹੀਂ ਖਾਣਾ, ਮੰਗਲਵਾਰ ਦਾ ਵਰਤ ਆ ਤੇਰਾ।
ਉਹ ਮੈਂ ਕੋਈ ਬਾਤ ਨਹੀਂ ਰੱਖਿਆ ਭਾਈ।
ਨਹੀਂ ਨਹੀਂ, ਤੂੰ ਪਹਿਲੀ ਵਾਰ ਆਇਆ।
ਤੇ ਚਾਹ ਤਾਂ ਪੀ ਲੈ ਫਿਰ ਮੈਂ।
ਚਾਹ ਪੀ ਲੈ।
ਥੋੜਾ ਜਿਹਾ ਖਾ ਮੈਂ।
ਨਾ।
ਮੈਂ ਗੁੱਸੇ ਨਹੀਂ ਕਰਦਾ, ਮੈਂ ਗੁੱਸੇ ਕਰਦਾ ਹੀ ਨਹੀਂਗਾ।
ਆਹ ਸੇਠਾ ਨਜ਼ਾਰਾ ਹੀ ਆ ਰਿਹਾ। ਗੁੱਸਾ ਤਾਂ ਨਹੀਂ ਕਰਿਆ?
ਲੈ, ਆਪਾਂ ਕਿਹੜਾ ਗੁੱਸਾ ਕਰਦਾ, ਆਪਾਂ ਤਾਂ ਨਹਾਤੇ ਤੇ ਦੁੱਧ ਵਰਗੇ ਪਏ ਆ।
ਬਸ ਮੈਂ ਹੁਣ ਚਾਹ ਪੀਣਾ ਫਿਰ।
ਹਾਂ, ਪੀ ਲੈ, ਪੀ ਲੈ। ਹਾਂ
ਬੜੀ ਸੇਵਾ ਕਰਦੇ ਆ।
ਬਈ, ਸੇਵਾ ਤਾਂ ਹੀ ਕਰਦੇ ਆ ਸਾਡੇ ਤਾਂ।
ਹਾਂ।
ਹਾਂ, ਹਾਏ ਹਾਏ, ਬਾਹਲੀ ਗਰਮੀ ਲੱਗੀ ਜਾਂਦੀ ਐ। ਲੈ ਬੱਬੂ ਹਜੇ ਤੱਕ ਨਹਾ ਕੇ ਆਇਆ ਹੀ ਨਹੀਂ, ਪਤਾ ਨਹੀਂ ਕੀ ਕਰਨ ਲੱਗ ਗਿਆ।
ਉਹ ਸੇਠਾ, ਮੈਂ ਤਾਂ ਨਹਾ ਲਿਆ, ਲੈ ਤੂੰ ਨਹਾ ਲਾ ਹੁਣ। ਆ ਜਾ ਪੁੱਤਾ, ਠੰਡਾ ਠੰਡਾ ਪਾਣੀ ਨਜ਼ਾਰਾ।
ਆ ਜਾ, ਆ ਜਾ।
ਇਹ ਨਹਾਇਆ ਤੂੰ ਵੀ ਹੁਣ, ਬਾਹਲੀ ਗਰਮੀ ਆ।
ਅੱਛਾ, ਉਹ ਹਾਏ, ਪਾਣੀ ਕਿੰਨਾ ਕੁ ਠੰਡਾ ਹੈ?
ਯਾਰ ਅੱਛਾ ਵਾਲੀ ਗੱਲ, ਪਾਣੀ ਦਾ ਬਰਫ਼ ਭਰ ਗਿਆ ਭਰਾਵਾ, ਨਜ਼ਾਰਾ ਆ ਗਿਆ।
ਹਾਏ ਯਾਰ, ਆਪਾਂ ਚੱਲ ਚੰਗਾ, ਮੈਂ ਨਹਾ ਲਾਂ।
ਨਹਾ ਲਾ। ਨਾ ਯਾਰ ਸੇਠਾ,
ਹਾਂ ਬਾਈ, ਰਾਮਦਾਰੀ ਆ ਗਈ।
ਆ ਗਈ ਸੁਰਤ?
ਹਾਂ, ਸੁਰਤ ਆ ਗਈ, ਸੁਰਤ ਆ ਗਈ।
ਚੱਲ ਵਧ ਗਿਆ। ਲੈ ਭਰਾਵਾ, ਸਾਡਾ ਤਾਂ ਫਿਰ ਟਾਈਮ ਹੋ ਗਿਆ ਹੁਣ ਖਾਣ ਪੀਣ ਦਾ।
ਕਾਹਦਾ ਆ? ਹੁਣ ਆਪਾਂ ਇਹਨਾਂ ਨੂੰ ਤਾਂ ਖਾ ਕੇ ਦੇ ਆ
ਓਏ ਉਹ ਟਾਈਮ ਨਹੀਂ, ਸਾਡਾ ਤਾਂ ਦੂਜਾ ਹੋ ਗਿਆ ਹੱਥ ਨਾਲ।
ਹੱਥ ਨਾਲ।
ਹਾਂ, ਪੈਗ ਸ਼ੈਗ ਦਾ।
ਓਹੋ, ਰਾਮ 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 ਰਾਮ। ਪੈਗ ਓਏ ਓਏ ਨਹੀਂ ਲਾਈਦਾ ਹੁੰਦਾ।
ਲੈ ਸਾਨੂੰ ਨਹੀਂ ਸਰਦਾ ਬਈ ਪੈਗ ਲਾਏ ਬਿਨਾਂ।
ਲੈ, ਸਰਦਾ ਨਹੀਂ ਗਾ।
ਨਾ ਭਰਾਵਾ,
ਚਲ ਆਪਾਂ ਕਰਦੇ ਆ ਫਿਰ ਇੰਤਜ਼ਾਮ ਦੇਣੇ ਆਪਾਂ
ਦੇਖਣਾ ਨਹੀਂ ਕਰ।
ਆ ਕਰਦੇ ਆ ਬਾਬਾ। ਆ ਡੈਡੀ ਨੂੰ ਫੋਨ ਕਰ ਦਿੰਦੇ ਆ, ਡੈਡੀ ਨੂੰ ਕਹਿ
ਮੈਂ ਤਾਂ 20-25 ਮਿੰਟ ਪਹਿਲੇ ਲੇਟ ਅੱਜ।
ਆ। ਕੋਈ ਗੱਲ ਨਹੀਂ, ਕਰ ਦਿੰਦੇ ਆ, ਕਰ ਦਿੰਦੇ ਆ।
ਹਾਂ, ਤੁਹਾਨੂੰ ਤਾਂ ਅੱਧਾ ਘੰਟਾ ਪਾਇਆ ਹੁੰਦਾ।
ਆ ਕੋਈ ਗੱਲ ਨਹੀਂ। ਆਹ ਡੈਡੀ ਨੂੰ ਕਹੋ ਠੰਡਾ ਠੰਡਾ ਲੱਗਿਆ ਹੋਊ ਬਾਈ ਵਾਸਤੇ। ਆ ਗਿਆ।
ਲਓ ਪੁੱਤ ਠੰਡਾ।
ਆਹਾ ਨਹੀਂ ਠੰਡਾ ਨਹੀਂ ਗਾ, ਇਹ ਤਾਂ ਉਹ ਬੱਬੂ ਉਹ ਪੀਂਦਾ ਆਪਣਾ ਕੀ ਹੁੰਦਾ ਉਹ ਆ, ਬੋਤਲ ਬੋਤਲ ਪੈਗ ਪੁੱਗ ਲਾਉਣਾ।
ਹਾਂ ਹਾਂ, ਅੱਛਾ ਕਰ ਦਿਆਂਗੇ।
ਹਾਂ ਲੈ ਬਸ, ਪੈਗ ਦੀ ਕੀ ਗੱਲ ਕਰਦਾ, ਤੈਨੂੰ ਪੈਗ ਲਵਾ ਦੇਣਗੇ।
ਲੈ ਪੁੱਤ,
ਲੈ
ਇਹ ਨਾ ਆਪਣੇ ਮਾਈਸਰ ਖਾਨ ਵਾਲੇ ਆੜਤ ਗਏ ਆਪਣੇ ਜ਼ਿਮੀਦਾਰ, ਉਹ ਥੋੜੀ ਦਾਰੂ ਕਰੜੀ ਬਣਾਉਂਦੇ, ਹਿਸਾਬ ਨਾਲ ਪੀਓ।
ਹਾਂ ਹਾਂ, ਆਪਾਂ ਤਾਂ ਪੀਣੀ ਨਹੀਂ।
ਹਾਂ।
ਆ ਪੀ ਲੈ,
ਥੋੜੀ ਸੇਠਾ ਲਾਉਣ ਦੇ ਮੋਟਾ ਜਾ।
ਆ ਪੀ ਲੈ, ਪੀ ਲੈ।
ਨਹੀਂ ਨਹੀਂ ਨਹੀਂ, ਤੂੰ ਨਹੀਂ ਪੀਣੀ।
ਥੋੜੀ ਤਾਂ ਪੀ ਲੈਂਦੇ।
ਨਾ ਨਾ ਨਾ,
ਓਹੋ, ਐ ਕਿਉਂ ਕਰਦਾ?
ਗੁੱਸਾ ਕਰਦਾ।
ਓਏ ਨਹੀਂ, ਆਪਾਂ ਕਿਹੜਾ ਗੁੱਸਾ ਕਰਨਾ।
ਮੈਂ ਬਹਿ ਜਾ, ਬਹਿ ਜਾ।
ਸੇਠਾ, ਦਾਰੂ ਠੀਕ ਹੈ?
ਹਾਂ ਹਾਂ, ਪੀਲਾ ਪੀਲਾ, ਕੋਈ ਗੱਲ ਨਹੀਂ।
ਹਾਂ, ਦੱਸਦੀ ਹੈ ਵੀ ਲੰਗੀ ਹੈ।
ਲੈ ਦੱਸੀ ਤਾਂ ਸੀਗਾ ਉਹ ਜਦ ਲੈ ਕੇ ਆਂਦੀ ਹੈ ਕਰਦੀ ਹੈ।
ਹਾਂ।
ਬਾਕੀ ਤੁਹਾਨੂੰ ਵੱਧ ਹਿਸਾਬ ਹੁੰਦਾ ਭਾਈ।
ਹੋਰ ਇਹੋ ਜਿਹੇ ਵੇਲ ਨੂੰ ਤਾਂ ਅਧਕੇ ਅਧਕੇ ਚ ਹੋਏ ਹੁੰਦੇ।
ਹਾਂ, ਤੇ ਆ ਲੈ ਫਿਰ ਮੈਨੂੰ ਠੰਡਾ ਦਾ ਪੀਣਾ ਮੈਂ।
ਠੰਡਾ ਪੀ ਲਾ।
ਹਾਂ, ਬਸ ਬਸ ਬਸ, ਹਾਂ, ਆਪਣਾ ਪੈਗ ਹੈ ਕਮੀ ਹੈ।
ਹਾਂ।
ਹਾਂ, ਵਧੀਆ, ਠੀਕ ਹੈ।
ਵਧੀਆ।
ਲੈ ਆਏ ਨਾ ਕਹੀਂ ਵੀ ਸੇਵਾ ਨਹੀਂ ਕੀਤੀ।
ਸੇਠਾ, ਲੱਗਦਾ ਤੂੰ ਗੁੱਸਾ ਕਰ ਗਿਆ।
ਲੈ ਮੈਂ ਕਿਹੜਾ ਗੁੱਸਾ ਕਰਨਾ ਹੈ? ਮੈਂ ਤਾਂ ਗੁੱਸਾ ਜਮਾ ਨਹੀਂ ਕਰਦਾ।
ਤੂੰ ਗੁੱਸਾ ਕਰ ਗਿਆ ਸੇਠਾ।
ਹੂੰ ਮੈਂ ਕਿਹਾ
ਸੇਠਾ, ਤੂੰ ਗੁੱਸਾ ਕਰ ਗਿਆ।
ਓ ਬੱਬੂ, ਮੈਂ ਗੁੱਸਾ ਕਰੂੰਗਾ? ਪੈਗ ਤੂੰ ਲਾਈਏ ਨਾ, ਮੈਂ ਤਾਂ ਪੈਗ ਵੀ ਨਹੀਂ ਲਾਏਗਾ।
ਤੂੰ ਗੁੱਸਾ ਕਰ ਗਿਆ।
ਓਹੋ, ਮੈਂ ਤੈਨੂੰ ਕਿਹੜਾ ਕਰਤਾ ਬੱਬੂ? ਨਹੀਂ ਗੁੱਸਾ ਕਰਦਾ ਭਾਈ, ਮੈਂ ਗੁੱਸਾ ਨਹੀਂ ਕਰਦਾ। ਗੁੱਸੇ ਵਾਲਾ ਬੰਦਾ ਹੀ ਨਹੀਂਗਾ। ਕਮਾਲ ਕਰਦਾ।
ਸੇਠਾ, ਲੱਗਦਾ ਤੂੰ ਗੁੱਸਾ ਕਰ
ਆਪਾਂ ਗੁੱਸਾ ਕਰ, ਮੈਨੂੰ ਐ ਲੱਗਦਾ ਸੱਤ ਜਿਹੜੀ ਆਪਾਂ ਹਾਰਾਂਗੇ ਹਾਰਾਂਗੇ। ਅੱਜ ਇਹਨੂੰ ਤਾਂ ਤਾਰੇ ਦਿਖਾਈ ਦਈਏ।
ਸੇਠਾ, ਕੀ ਕਰੀ ਜਾਂਦਾ?
ਤੈਨੂੰ ਤਾਰੇ ਦਿਖਾਉਣੇ ਆ।
ਕਿਹੜੇ ਤਾਰੇ?
ਸਤਿ ਸ਼੍ਰੀ ਅਕਾਲ ਜੀ। ਜਿਹੜੀ ਤੁਸੀਂ ਹੁਣੇ-ਹੁਣੇ ਵੀਡੀਓ ਦੇਖ ਕੇ ਹਟੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਅਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤੇ ਨਾਲੇ ਉਹ ਸਬਸਕ੍ਰਾਈਬ ਘੰਟੀ ਜੀ ਵਜਾ ਦਿਓ।